ਇਤਿਹਾਸ ਦੀ ਗੱਲਾਂ ਵੀ ਬਹੁਤ ਜ਼ਿਆਦਾ ਕਰਦੇ ਹੋ।
ਇਹ ਐਕਚੁਅਲੀ ਫਿਲਮ ਨਹੀਂ ਹੈਗਾ, ਇਹ ਹਰ ਪੰਜਾਬੀ ਲਈ ਪ੍ਰਾਊਡ ਦੀ ਗੱਲ ਹੈ। ਮੈਂ ਸਿੱਖੀਜ਼ਮ ਦੀ ਚਲੋ ਗੱਲ ਕਰਦਾ, ਪਰ ਮੈਂ ਹਮੇਸ਼ਾ ਇੱਕ ਪੰਜਾਬੀ ਬਲੱਡ ਹੈ ਜਿਹੜਾ ਪੰਜਾਬ ਦਾ ਡੀਐਨਏ, ਉਹਦੀ ਵੀ ਗੱਲ ਕਰਦਾ, ਤੇ ਉਹ ਹਰ ਬੰਦੇ ਨੂੰ ਦੇਖਣੀ ਚਾਹੀਦੀ ਹੈ ਜਿਹੜਾ ਪੰਜਾਬੀ ਹੈ।
ਜਦੋਂ ਤੁਸੀਂ ਅਕਸਰ ਤੁਹਾਡੇ ਅਸੀਂ ਗੱਲਾਂ ਸੁਣਦੇ ਨੇ, ਤੁਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਹੁੰਦੀ ਹੈ ਵੀ ਪੰਜਾਬ ਦੇ ਵਿੱਚ ਪੰਜਾਬੀ ਉਹ ਬਾਹਰ ਜਾ ਰਹੇ ਨੇ, ਇੱਥੇ ਕੌਣ ਰਹੇਗਾ? ਤੁਸੀਂ ਤੁਹਾਡੀਆਂ ਸੁਣਦੇ ਰਹਿੰਦੇ ਹਾਂ, ਪਰ ਜਿਹੜੀ ਸਿੱਖੀ ਹੈਗੀ ਹੈ, ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੱਦ ਤੱਕ ਖਤਮ ਹੁੰਦੀ ਜਾ ਰਹੀ ਹੈ। ਵਿਸ਼ਵਾਸ ਅੱਜ ਵੀ ਜਤਾਇਆ ਜਾਂਦਾ, ਜਿੱਥੇ ਇੱਕ ਸਿੱਖ ਖੜਾ ਹੋਵੇ ਤਾਂ ਬੰਦਾ ਉਹਦੇ ਕੋਲ ਜਾ ਖੜਾ, ਜੇ ਇੱਕ ਬੰਦਾ ਘਬਰਾਇਆ ਹੋਵੇ।
ਕਿਉਂਕਿ ਸਿੱਖੀ ਇੱਕ ਫਰਜ਼ ਹੈ, ਪੱਗ ਜਿਹੜੀ ਹੈ ਇੱਕ ਫਰਜ਼ ਹੈ, ਰਿਸਪੌਂਸੀਬਿਲਿਟੀ ਹੈ ਵੀ ਆਲੇ ਦੁਆਲੇ ਕੁਝ ਗਲਤ ਹੁੰਦਾ ਤਾਂ ਤੁਸੀਂ ਅਗਰ ਸਟੈਂਡ ਨਹੀਂ ਲੈਂਦੇ ਤਾਂ ਤੁਸੀਂ ਪੱਗ 'ਚ ਸਿਰ ਜ਼ਰੂਰ ਫਸਾਇਆ, ਪਰ ਤੁਸੀਂ ਪੱਗ ਬੰਨ੍ਹਣ ਦੇ ਹੱਕਦਾਰ ਨਹੀਂ ਹੈਗੇ।
ਇਤਿਹਾਸ ਦੀ ਗੱਲਾਂ ਵੀ ਬਹੁਤ ਜ਼ਿਆਦਾ ਕਰਦੇ ਹੋ।
ਇਹ ਐਕਚੁਅਲੀ ਫਿਲਮ ਨਹੀਂ ਹੈਗਾ, ਇਹ ਹਰ ਪੰਜਾਬੀ ਲਈ ਪ੍ਰਾਊਡ ਦੀ ਗੱਲ ਹੈ। ਮੈਂ ਸਿੱਖੀਜ਼ਮ ਦੀ ਚਲੋ ਗੱਲ ਕਰਦਾ, ਪਰ ਮੈਂ ਹਮੇਸ਼ਾ ਇੱਕ ਪੰਜਾਬੀ ਬਲੱਡ ਹੈ ਜਿਹੜਾ ਪੰਜਾਬ ਦਾ ਡੀਐਨਏ, ਉਹਦੀ ਵੀ ਗੱਲ ਕਰਦਾ, ਤੇ ਉਹ ਹਰ ਬੰਦੇ ਨੂੰ ਦੇਖਣੀ ਚਾਹੀਦੀ ਹੈ ਜਿਹੜਾ ਪੰਜਾਬੀ ਹੈ।
ਜਦੋਂ ਤੁਸੀਂ ਅਕਸਰ ਤੁਹਾਡੇ ਅਸੀਂ ਗੱਲਾਂ ਸੁਣਦੇ ਨੇ, ਤੁਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਹੁੰਦੀ ਹੈ ਵੀ ਪੰਜਾਬ ਦੇ ਵਿੱਚ ਪੰਜਾਬੀ ਉਹ ਬਾਹਰ ਜਾ ਰਹੇ ਨੇ, ਇੱਥੇ ਕੌਣ ਰਹੇਗਾ? ਤੁਸੀਂ ਤੁਹਾਡੀਆਂ ਸੁਣਦੇ ਰਹਿੰਦੇ ਹਾਂ, ਪਰ ਜਿਹੜੀ ਸਿੱਖੀ ਹੈਗੀ ਹੈ, ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੱਦ ਤੱਕ ਖਤਮ ਹੁੰਦੀ ਜਾ ਰਹੀ ਹੈ। ਵਿਸ਼ਵਾਸ ਅੱਜ ਵੀ ਜਤਾਇਆ ਜਾਂਦਾ, ਜਿੱਥੇ ਇੱਕ ਸਿੱਖ ਖੜਾ ਹੋਵੇ ਤਾਂ ਬੰਦਾ ਉਹਦੇ ਕੋਲ ਜਾ ਖੜਾ, ਜੇ ਇੱਕ ਬੰਦਾ ਘਬਰਾਇਆ ਹੋਵੇ।
ਕਿਉਂਕਿ ਸਿੱਖੀ ਇੱਕ ਫਰਜ਼ ਹੈ, ਪੱਗ ਜਿਹੜੀ ਹੈ ਇੱਕ ਫਰਜ਼ ਹੈ, ਰਿਸਪੌਂਸੀਬਿਲਿਟੀ ਹੈ ਵੀ ਆਲੇ ਦੁਆਲੇ ਕੁਝ ਗਲਤ ਹੁੰਦਾ ਤਾਂ ਤੁਸੀਂ ਅਗਰ ਸਟੈਂਡ ਨਹੀਂ ਲੈਂਦੇ ਤਾਂ ਤੁਸੀਂ ਪੱਗ 'ਚ ਸਿਰ ਜ਼ਰੂਰ ਫਸਾਇਆ, ਪਰ ਤੁਸੀਂ ਪੱਗ ਬੰਨ੍ਹਣ ਦੇ ਹੱਕਦਾਰ ਨਹੀਂ ਹੈਗੇ।
ਇਤਿਹਾਸ ਦੀ ਗੱਲਾਂ ਵੀ ਬਹੁਤ ਜ਼ਿਆਦਾ ਕਰਦੇ ਹੋ।
ਇਹ ਐਕਚੁਅਲੀ ਫਿਲਮ ਨਹੀਂ ਹੈਗਾ, ਇਹ ਹਰ ਪੰਜਾਬੀ ਲਈ ਪ੍ਰਾਊਡ ਦੀ ਗੱਲ ਹੈ। ਮੈਂ ਸਿੱਖੀਜ਼ਮ ਦੀ ਚਲੋ ਗੱਲ ਕਰਦਾ, ਪਰ ਮੈਂ ਹਮੇਸ਼ਾ ਇੱਕ ਪੰਜਾਬੀ ਬਲੱਡ ਹੈ ਜਿਹੜਾ ਪੰਜਾਬ ਦਾ ਡੀਐਨਏ, ਉਹਦੀ ਵੀ ਗੱਲ ਕਰਦਾ, ਤੇ ਉਹ ਹਰ ਬੰਦੇ ਨੂੰ ਦੇਖਣੀ ਚਾਹੀਦੀ ਹੈ ਜਿਹੜਾ ਪੰਜਾਬੀ ਹੈ।
ਜਦੋਂ ਤੁਸੀਂ ਅਕਸਰ ਤੁਹਾਡੇ ਅਸੀਂ ਗੱਲਾਂ ਸੁਣਦੇ ਨੇ, ਤੁਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਹੁੰਦੀ ਹੈ ਵੀ ਪੰਜਾਬ ਦੇ ਵਿੱਚ ਪੰਜਾਬੀ ਉਹ ਬਾਹਰ ਜਾ ਰਹੇ ਨੇ, ਇੱਥੇ ਕੌਣ ਰਹੇਗਾ? ਤੁਸੀਂ ਤੁਹਾਡੀਆਂ ਸੁਣਦੇ ਰਹਿੰਦੇ ਹਾਂ, ਪਰ ਜਿਹੜੀ ਸਿੱਖੀ ਹੈਗੀ ਹੈ, ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੱਦ ਤੱਕ ਖਤਮ ਹੁੰਦੀ ਜਾ ਰਹੀ ਹੈ। ਵਿਸ਼ਵਾਸ ਅੱਜ ਵੀ ਜਤਾਇਆ ਜਾਂਦਾ, ਜਿੱਥੇ ਇੱਕ ਸਿੱਖ ਖੜਾ ਹੋਵੇ ਤਾਂ ਬੰਦਾ ਉਹਦੇ ਕੋਲ ਜਾ ਖੜਾ, ਜੇ ਇੱਕ ਬੰਦਾ ਘਬਰਾਇਆ ਹੋਵੇ।
ਕਿਉਂਕਿ ਸਿੱਖੀ ਇੱਕ ਫਰਜ਼ ਹੈ, ਪੱਗ ਜਿਹੜੀ ਹੈ ਇੱਕ ਫਰਜ਼ ਹੈ, ਰਿਸਪੌਂਸੀਬਿਲਿਟੀ ਹੈ ਵੀ ਆਲੇ ਦੁਆਲੇ ਕੁਝ ਗਲਤ ਹੁੰਦਾ ਤਾਂ ਤੁਸੀਂ ਅਗਰ ਸਟੈਂਡ ਨਹੀਂ ਲੈਂਦੇ ਤਾਂ ਤੁਸੀਂ ਪੱਗ 'ਚ ਸਿਰ ਜ਼ਰੂਰ ਫਸਾਇਆ, ਪਰ ਤੁਸੀਂ ਪੱਗ ਬੰਨ੍ਹਣ ਦੇ ਹੱਕਦਾਰ ਨਹੀਂ ਹੈਗੇ।
ਇਤਿਹਾਸ ਦੀ ਗੱਲਾਂ ਵੀ ਬਹੁਤ ਜ਼ਿਆਦਾ ਕਰਦੇ ਹੋ।
ਇਹ ਐਕਚੁਅਲੀ ਫਿਲਮ ਨਹੀਂ ਹੈਗਾ, ਇਹ ਹਰ ਪੰਜਾਬੀ ਲਈ ਪ੍ਰਾਊਡ ਦੀ ਗੱਲ ਹੈ। ਮੈਂ ਸਿੱਖੀਜ਼ਮ ਦੀ ਚਲੋ ਗੱਲ ਕਰਦਾ, ਪਰ ਮੈਂ ਹਮੇਸ਼ਾ ਇੱਕ ਪੰਜਾਬੀ ਬਲੱਡ ਹੈ ਜਿਹੜਾ ਪੰਜਾਬ ਦਾ ਡੀਐਨਏ, ਉਹਦੀ ਵੀ ਗੱਲ ਕਰਦਾ, ਤੇ ਉਹ ਹਰ ਬੰਦੇ ਨੂੰ ਦੇਖਣੀ ਚਾਹੀਦੀ ਹੈ ਜਿਹੜਾ ਪੰਜਾਬੀ ਹੈ।
ਜਦੋਂ ਤੁਸੀਂ ਅਕਸਰ ਤੁਹਾਡੇ ਅਸੀਂ ਗੱਲਾਂ ਸੁਣਦੇ ਨੇ, ਤੁਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਹੁੰਦੀ ਹੈ ਵੀ ਪੰਜਾਬ ਦੇ ਵਿੱਚ ਪੰਜਾਬੀ ਉਹ ਬਾਹਰ ਜਾ ਰਹੇ ਨੇ, ਇੱਥੇ ਕੌਣ ਰਹੇਗਾ? ਤੁਸੀਂ ਤੁਹਾਡੀਆਂ ਸੁਣਦੇ ਰਹਿੰਦੇ ਹਾਂ, ਪਰ ਜਿਹੜੀ ਸਿੱਖੀ ਹੈਗੀ ਹੈ, ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੱਦ ਤੱਕ ਖਤਮ ਹੁੰਦੀ ਜਾ ਰਹੀ ਹੈ। ਵਿਸ਼ਵਾਸ ਅੱਜ ਵੀ ਜਤਾਇਆ ਜਾਂਦਾ, ਜਿੱਥੇ ਇੱਕ ਸਿੱਖ ਖੜਾ ਹੋਵੇ ਤਾਂ ਬੰਦਾ ਉਹਦੇ ਕੋਲ ਜਾ ਖੜਾ, ਜੇ ਇੱਕ ਬੰਦਾ ਘਬਰਾਇਆ ਹੋਵੇ।
ਕਿਉਂਕਿ ਸਿੱਖੀ ਇੱਕ ਫਰਜ਼ ਹੈ, ਪੱਗ ਜਿਹੜੀ ਹੈ ਇੱਕ ਫਰਜ਼ ਹੈ, ਰਿਸਪੌਂਸੀਬਿਲਿਟੀ ਹੈ ਵੀ ਆਲੇ ਦੁਆਲੇ ਕੁਝ ਗਲਤ ਹੁੰਦਾ ਤਾਂ ਤੁਸੀਂ ਅਗਰ ਸਟੈਂਡ ਨਹੀਂ ਲੈਂਦੇ ਤਾਂ ਤੁਸੀਂ ਪੱਗ 'ਚ ਸਿਰ ਜ਼ਰੂਰ ਫਸਾਇਆ, ਪਰ ਤੁਸੀਂ ਪੱਗ ਬੰਨ੍ਹਣ ਦੇ ਹੱਕਦਾਰ ਨਹੀਂ ਹੈਗੇ।